ਤੇ ਉਹ ਕਮਾਂਡੋ ਜਿਹੜੇ ਸੀ, ਜਿਸ ਵੇਲੇ ਮੈਨੂੰ ਫੜਿਆ ਹੋਇਆ ਸੀਗਾ ਦਰਿਆਗੰਜ, ਉਹ ਮੇਰੇ ਕੱਪੜੇ ਦੇਖਣ ਆਏ ਕਿ ਮੈंने ਬਰਸਟ ਮਾਰਿਆ ਸੀਗਾ। ਮੇਰੇ ਚਿਹਰੇ ਨੂੰ ਬਾਰ-ਬਾਰ ਇਸ ਤਰ੍ਹਾਂ ਛੂਹ ਕੇ ਦੇਖਣ ਕਿ ਉਹਨੇ ਸਟੀਲ ਦਾ ਕੋਈ ਕਵਰ ਨਾ ਪਹਿਨਿਆ ਹੋਏ, ਤੇ ਇਸ ਕਰਕੇ ਮੈਨੂੰ ਗੋਲੀ ਲੱਗੀ ਨਹੀਂ ਹੈ। ਪਰ ਇਹਦਾ ਜਵਾਬ ਮੇਰੇ ਕੋਲ ਕੋਈ ਨਹੀਂ। ਸੀਬੀਆਈ ਵਾਲੇ ਵਾਰ-ਵਾਰ, ਮੈਂ ਯਾਰ ਤੇਰੀ ਗੋਲੀ ਕਿਉਂ ਨਹੀਂ ਲੱਗੀ? ਮੈंने ਕਹਾ, ਉਹਨਾਂ ਨੂੰ ਇੱਕੋ ਗੱਲ ਦਾ ਜਵਾਬ ਦਿੰਦਾ ਕਿ ਸਾਡੇ ਬਾਬੇ ਨਾਨਕ ਨੇ ਚਲਦੀਆਂ ਟ੍ਰੇਨਾਂ ਰੋਕੀਆਂ ਨੇ ਆਪਣੇ ਸਿੰਘਾਂ ਨੂੰ ਬਚਾਉਣ ਵਾਸਤੇ, ਤੁਹਾਡੇ ਗੋਲੀਆਂ ਬਹੁਤ ਛੋਟੀਆਂ ਨੇ।
ਹੂੰ
ਕਹਿੰਦੇ ਹਮ ਇਸ ਥਿਊਰੀ ਕੋ ਨਹੀਂ ਮਾਨਤੇ।
ਵਿੱਚ।
ਹਾਂ, ਮੌਕੇ ਤੇ ਮੈਨੂੰ ਫੜਿਆ ਇਹਨਾਂ ਨੇ, 6 ਘੰਟੇ ਮੈਨੂੰ ਰੱਖਿਆ। ਦਰਿਆਗੰਜ ਸਟੇਸ਼ਨ ਹੈ ਜਿਹੜਾ ਪੁਲਿਸ ਸਟੇਸ਼ਨ, ਉੱਥੇ।
ਜੀ, ਥਰਡ ਡਿਗਰੀ ਟੌਰਚਰ ਕੀਤਾ ਤੁਹਾਨੂੰ?
ਮੈਕਸਿਮਮ ਜੀ।
ਅੱਛਾ, ਠੀਕ ਹੈ
ਬਸ ਉਹਨਾਂ ਨੇ ਕਿਹਾ ਸੀ ਵੀ ਇਹਦੇ ਸਾਹ ਨਹੀਂ ਮੁੱਕਣ ਦੇਣੇ ਇੱਕ ਬੰਦੇ ਦੇ, ਕਿਉਂਕਿ ਵੀਆਈਪੀ ਕੇਸ ਆ, ਸਾਹ ਨਹੀਂ ਮੁੱਕਣ ਦੇਣੇ ਬੰਦੇ ਦੇ।
ਜੀ।
ਤਾਂ ਉਸ ਤੋਂ ਬਾਅਦ 6 ਘੰਟੇ ਬਾਅਦ ਜਦੋਂ ਮੇਰਾ ਨਾਂ ਪਤਾ ਕਰਨ ਲਈ ਕਾਮਯਾਬ ਰਹੇ, ਕਿਉਂਕਿ ਉਹਨਾਂ ਨੇ ਦੂਰ ਮੈਨੂੰ ਪਤਾ ਸੀ ਮੈਨੂੰ ਮਾਰ ਦੇਣਗੇ, ਕੁੱਟਣਗੇ, ਮਾਰਨਗੇ, ਮੈਂ ਖਤਮ ਹੋ ਜਾਣਾ, ਪਰ ਉਹਨਾਂ ਨੇ ਮਰਨ ਨਹੀਂ ਦਿੱਤਾ।
ਜੀ।
ਉਹਨਾਂ ਨੇ ਦੂਰਦਰਸ਼ਨ ਦੀ ਟੀਮ ਜਿਹੜੀ ਹੈ ਉਹ ਬੁਲਾ ਲਈ ਹੈ ਕਿ ਪਬਲਿਕ ਨੂੰ ਆਪਾਂ ਇਹਦੇ ਕੋਲੋਂ ਸਹਿਯੋਗ ਮੰਗੋ, ਕੌਣ ਹੈ ਬੰਦਾ, ਇਹਦੀ ਆਇਡੈਂਟੀਫਿਕੇਸ਼ਨ ਵਾਸਤੇ। ਫਿਰ ਮੈਂ ਇਹਨੂੰ ਆਇਡੈਂਟੀਫਾਈ ਜਿਹੜਾ ਦੱਸਿਆ ਕਿ ਮੈਂ ਕਰਮਜੀਤ ਸਿੰਘ ਹੈ।
ਪਹਿਲਾਂ ਤੁਸੀਂ ਆਪਣਾ ਨਾਂ ਹੋਰ ਦੱਸਦੇ ਰਹੇ ਕੁਝ?
ਮਨਮੋਹਨ ਦੇਸਾਈ ਦੱਸਿਆ ਸੀਗਾ ਮੈਂ, ਮਨਮੋਹਨ ਦੇਸਾਈ, ਮਥੁਰਾ।
ਮਨਮੋਹਨ ਦੇਸਾਈ ਦੱਸਿਆ ਸੀ। ਕਿੱਥੋਂ ਦੇ ਰਹਿਣ ਵਾਲੇ ਦੱਸਿਆ ਤੁਸੀਂ ਵੀ ਕਿੱਥੋਂ ਦੇ? ਮਥੁਰਾ ਦੇ।
ਉਹ ਮੈਂ ਇਸ ਕਰਕੇ ਨਾਂ ਜਿਹੜਾ ਛੁਪਾ ਰਿਹਾ ਸੀ ਕਿਉਂਕਿ ਮੈਨੂੰ ਪਤਾ ਸੀ ਰਾਜੀਵ ਗਾਂਧੀ ਬਾਈ ਦੇ ਵੀ ਮਰ ਜਾਂਦਾ, ਤਾਂ ਜਿਵੇਂ 84 ਦੇ ਕਤਲੇਆਮ ਵੇਲੇ ਸਿੱਖਾਂ ਦਾ ਕਤਲੇਆਮ ਹੋਇਆ, ਤਾਂ ਰਾਜੀਵ ਗਾਂਧੀ ਦੇ ਮਰਨ ਤੋਂ ਬਾਅਦ ਸਿੱਖਾਂ ਦਾ ਕਤਲ ਨਾ ਹੋਵੇ, ਤਾਂ 2-3 ਦਿਨ ਮੇਰੀ ਆਇਡੈਂਟੀਫਿਕੇਸ਼ਨ ਨੂੰ ਲੱਗ ਜਾਣਗੇ, ਤਾਂ ਜਦੋਂ ਨੂੰ ਪਤਾ ਲੱਗੇਗਾ ਉਦੋਂ ਨੂੰ ਸਿੱਖ ਆਪੋ ਆਪਣੇ ਥਾਵਾਂ ਤੇ ਪਹੁੰਚ ਚੁੱਕੇ ਹੋਣਗੇ।